ਦੇਖੋ, ਇਸ ਤਰ੍ਹਾਂ ਹੈ ਕਿ ਰਾਜਨੀਤੀ ਦੇ ਵਿੱਚ ਹਰ ਪਾਰਟੀ ਜਿਹੜੀ ਆਪਣੀ ਮੈਂਬਰਸ਼ਿਪ ਕਰਦੀ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਹਰ ਛੇ ਸਾਲ ਬਾਅਦ ਅਸੀਂ ਕਰਦੇ ਹਾਂ ਔਰ ਇਸ ਮੈਂਬਰਸ਼ਿਪ ਨੂੰ ਹੋਰ ਤੇਜ਼ ਕਰਨ ਲਈ, ਬੂਥ ਲੈਵਲ ਤੱਕ ਪਹੁੰਚਾਉਣ ਲਈ ਪਾਰਟੀ ਦਾ ਜੋ ਸਿਸਟਮ ਹੈ ਕਿ ਬੂਥ ਦੀ ਟੋਲੀ ਤੋਂ ਲੈ ਕੇ ਕੇਂਦਰ ਤੱਕ ਦੀਆਂ ਟੋਲੀਆਂ ਜਿਹੜੀਆਂ ਬਣੀਆਂ ਨੇ, ਉਹਨਾਂ ਦੀਆਂ ਮੀਟਿੰਗਾਂ ਚਾਹੇ ਉਹ ਕੇਂਦਰ ਦੇ ਵਿੱਚ ਹੋਈਆਂ ਤੇ ਚਾਹੇ ਉਹ ਸੂਬੇ ਦੇ ਵਿੱਚ ਵੀ, ਸਾਡੀ ਪੰਜਾਬ ਦੀ ਜਿਹੜੀ ਵਰਕਸ਼ਾਪ ਹੈ ਉਹ ਇੱਕੀ ਤਰੀਕ ਨੂੰ ਹੋ ਚੁੱਕੀ ਹੈ। ਉਸ ਤੋਂ ਬਾਅਦ ਪਾਰਟੀ ਦਾ ਸੰਗਠਨ ਦਾ ਸਿਸਟਮ ਹੈ ਕਿ ਅਸੀਂ ਹੇਠਾਂ ਤੱਕ, ਜਿਵੇਂ ਅੱਜ ਇਹ ਜ਼ਿਲ੍ਹਾ ਮੁਕਤਸਰ ਦੀ ਵਰਕਸ਼ਾਪ ਹੋਈ ਹੈ, ਇਹ ਜਿਹੜੀ ਵਰਕਸ਼ਾਪ ਹੈ, ਹੁਣ ਇਸ ਤੋਂ ਬਾਅਦ ਜਿਹੜੇ ਜ਼ਿਲ੍ਹਾ ਮੁਕਤਸਰ ਦੇ ਵਿੱਚ ਮੰਡਲ ਨੇ ਉਹਨਾਂ ਦੀ ਜਿਹੜੀ ਵਰਕਸ਼ਾਪ ਹੈ ਉਹ ਗਰਾਊਂਡ ਲੈਵਲ ਤੇ ਜਾ ਕੇ ਕੀਤੀ ਜਾਵੇਗੀ। ਕਿਉਂਕਿ ਕਾਰਨ ਕੀ ਹੈ ਕਿ ਅਸੀਂ ਜਿਹੜੀ ਇਹ ਵਰਕਸ਼ਾਪ ਹੈ, ਜਿਹੜੀ ਸਾਡੀ ਮੈਂਬਰਸ਼ਿਪ ਹੈ ਉਹ ਆਨਲਾਈਨ ਹੈ। ਆਨਲਾਈਨ ਮੈਂਬਰਸ਼ਿਪ ਕਿਵੇਂ ਕਰਨੀ ਹੈ, ਸਾਰਾ ਕੁਝ ਕੀ ਕਰਨਾ, ਉਹ ਜੀਵਨ ਜੀ ਨੇ ਇਹਨਾਂ ਦਾ ਵਿਸ਼ਾ ਹੈ। ਲੇਕਿਨ ਮੈਂ ਇੱਕ ਇਹ ਗੱਲ ਜ਼ਰੂਰ ਕਹੂੰਗਾ ਕਿ ਜਿਹੜੀ ਪਾਰਟੀ ਹੈ ਸਾਡੀ ਪੰਜਾਬ ਦੇ ਵਿੱਚ ਜਿਹੜੀ ਪਿਛਲੀ ਮੈਂਬਰਸ਼ਿਪ ਹੈ ਉਹ ਤੇਈ ਲੱਖ ਹੈ। ਅਸੀਂ ਤੇਈ ਲੱਖ ਜਿਹੜੀ ਮੈਂਬਰਸ਼ਿਪ ਹੋਈ ਹੈ ਔਰ ਦੇਸ਼ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਗਿਆਰਾਂ ਕਰੋੜ ਹੈ। ਇਸ ਕਰਕੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਜਿਹੜੇ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਲੋਕਾਂ ਨੇ ਪਿਆਰ ਕੀਤਾ, ਪੱਚੀ ਲੱਖ ਦੇ ਕਰੀਬ ਵੋਟ ਦਿੱਤਾ ਲੋਕ ਸਭਾ 'ਚ, ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਸਾਡੀ ਜਿਹੜੀ ਇਹ ਤੇਈ ਲੱਖ ਤੋਂ ਮੈਂਬਰਸ਼ਿਪ ਹੈ ਤਿੰਨ ਗੁਣਾ ਹੋਣ ਵਾਲੀ ਹੈ, ਜੋ ਸਾਨੂੰ ਲੋਕਾਂ ਤੋਂ ਹੁੰਗਾਰਾ ਮਿਲ ਰਿਹਾ, ਜਨਤਾ ਤੋਂ ਹੁੰਗਾਰਾ ਮਿਲ ਰਿਹਾ, ਜੋ ਸਾਨੂੰ ਆਸ ਵੀ ਹੈ। ਸੋ ਇਸ ਕਰਕੇ ਮੇਰਾ ਕਹਿਣਾ ਇਹ ਹੈ ਕਿ ਅੱਜ ਇਹ ਵਰਕਸ਼ਾਪ ਹੋਈ ਹੈ, ਇਹ ਵਰਕਸ਼ਾਪ ਦੇ ਵਿੱਚ ਸਾਰਾ ਚਾਨਣਾ ਪਾਇਆ, ਉਹ ਜੀਵਨ ਗਰਗ ਜੀ ਜਿਹੜੇ ਸਾਡੇ ਮੈਂਬਰਸ਼ਿਪ ਇੰਚਾਰਜ ਹੈ ਉਹ ਤੁਹਾਨੂੰ ਦੱਸ ਦੇਣਗੇ। ਮੈਂ ਤਾਂ ਤੁਹਾਨੂੰ ਸਿਰਫ ਇਹੀ ਦੱਸਿਆ ਕਿ ਸੰਗਠਨ ਦੇ ਤੌਰ ਤੇ ਅਸੀਂ ਬੂਥ ਲੈਵਲ ਤੋਂ ਲੈ ਕੇ ਸ਼ਕਤੀ ਕੇਂਦਰ, ਸ਼ਕਤੀ ਕੇਂਦਰ ਤੋਂ ਮੰਡਲ, ਮੰਡਲ ਤੋਂ ਜ਼ਿਲ੍ਹਾ ਔਰ ਜ਼ਿਲ੍ਹੇ ਤੋਂ ਪ੍ਰਦੇਸ਼ ਔਰ ਪ੍ਰਦੇਸ਼ ਤੋਂ ਕੇਂਦਰ ਤੱਕ ਦੀ ਪੂਰੀ ਰਚਨਾ ਅਸੀਂ ਇੱਕ ਸਿਸਟਮ ਬਣਾਇਆ ਜਿਹੜਾ ਕਿ ਇੱਕ ਟੋਲੀਆਂ ਦੇ ਰੂਪ ਦੇ ਵਿੱਚ ਜਾ ਕੇ ਇਹ ਮੈਂਬਰਸ਼ਿਪ ਕਰੇਗਾ।
ਬੇਸ਼ੱਕ ਜਿਵੇਂ ਤੁਸੀਂ ਮੈਂਬਰਸ਼ਿਪ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਮੈਂਬਰਸ਼ਿਪ ਬਣਾਉਣ ਜਾ ਰਹੇ ਹੋ, ਪਰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਨੇ ਸਾਡੇ ਸਾਰੇ ਪ੍ਰੋਜੈਕਟ ਰੋਕ ਦਿੱਤੇ ਹੈ। ਕੀ ਲੱਗਦਾ ਕਿ ਪੰਜਾਬ ਦੇ ਲੋਕ ਨਾਰਾਜ਼ ਹੋਣਗੇ?
ਦੇਖੋ, ਜਿੱਥੇ ਅਸੀਂ ਕੋਈ ਰਾਜਨੀਤੀ ਦੇ ਤੌਰ ਤੇ ਦੇਖਦੇ ਹਾਂ, ਕੇਂਦਰ ਸਰਕਾਰ ਕੋਲੇ ਕੋਈ ਅਧਿਕਾਰ ਨਹੀਂ ਕਿ ਕਿਸੇ ਸੂਬੇ ਦਾ ਫੰਡ ਰੋਕ ਲੇ, ਲੇਕਿਨ ਸਿਸਟਮ ਹੈ ਇੱਕ, ਜੇ ਕੋਈ ਡੀਸੀ ਵੀ ਬੀਡੀਓ ਕਿਸੇ ਪੰਚਾਇਤ ਨੂੰ ਗ੍ਰਾਂਟ ਦਿੰਦਾ ਤੇ ਉਹ ਉਹਦਾ ਵਰਤੋਂ ਸਰਟੀਫਿਕੇਟ ਲੈਂਦਾ ਕਿ ਜਿਸ ਮਕਸਦ ਲਈ ਗ੍ਰਾਂਟ ਆਈ ਸੀ, ਕੀ ਤੁਸੀਂ ਉਸ ਮਕਸਦ ਲਈ ਗ੍ਰਾਂਟ ਲਾਈ ਹੈ। ਇਸ ਕਰਕੇ ਜਿਹੜਾ ਇਹ ਪੰਜਾਬ ਸਰਕਾਰ ਹੈ, ਇਹਨੇ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਸੀ ਉਹਨਾਂ ਦੇ ਨਾਂ ਬਦਲ ਕੇ, ਉਹਨਾਂ ਸਕੀਮਾਂ ਦੇ ਉੱਪਰ ਪੋਚਾ ਫੇਰ ਕੇ, ਆਪਣੀਆਂ ਫੋਟੋਆਂ ਲਵਾ ਕੇ ਇਹਨਾਂ ਨੇ ਜਿਹੜਾ ਫੰਡ ਹੈ ਉਹਦੀ ਦੁਰਵਰਤੋਂ ਕੀਤੀ ਹੈ। ਕੇਂਦਰ ਇਹਨਾਂ ਤੋਂ ਅੱਜ ਹਿਸਾਬ ਮੰਗਦਾ ਪਿਆ ਵੀ ਤੁਸੀਂ ਜਿਹੜੇ ਮਕਸਦ ਲਈ ਫੰਡ ਦਿੱਤਾ ਹੈ ਤੁਸੀਂ ਸਾਨੂੰ ਹਿਸਾਬ ਦੇ ਦਿਓ, ਅਸੀਂ ਫੰਡ ਜਾਰੀ ਕਰ ਦਿਆਂਗੇ। ਇਸ ਕਰਕੇ ਕੇਂਦਰ ਸਰਕਾਰ ਦੀ ਕੋਈ ਮਨਸ਼ਾ ਨਹੀਂ ਹੈ, ਲੇਕਿਨ ਇੱਕ ਕੇਂਦਰ ਤੇ ਸਟੇਟ ਦਾ ਸਿਸਟਮ ਹੈ ਕਿ ਜਿਹੜੀ ਵੀ ਗ੍ਰਾਂਟ ਆਉਂਦੀ ਹੈ ਉਹ ਸਟੇਟ ਨੇ ਉਹਦਾ ਵਰਤੋਂ ਸਰਟੀਫਿਕੇਟ ਦੇਣਾ ਹੁੰਦਾ।
ਨੈਸ਼ਨਲ ਹਾਈਵੇ ਤੇ ਜਿਹੜੇ ਆਪਣੇ ਉਹਨਾਂ ਪ੍ਰੋਜੈਕਟ ਕੀਤੇ ਗਏ ਆ ਬੰਦ, ਉਹਨਾਂ ਬਾਰੇ ਕੀ ਕਹੋਗੇ?
ਮੇਰਾ ਦੇਖੋ, ਮੈਂ ਇੱਕ ਬੜੀ ਗੱਲ ਕਲੀਅਰ ਕਰਦਾ ਕਿ ਜਿਹੜੇ ਸਟੇਟ ਦੇ, ਕੋਈ ਵੀ ਸਟੇਟ ਹੈ, ਜਿਸ ਸਟੇਟ ਦੇ ਵਿੱਚ ਤੇ ਨੈਸ਼ਨਲ ਹਾਈਵੇ ਲੰਘਦਾ ਜਾਂ ਕੋਈ ਪ੍ਰੋਜੈਕਟ ਲੱਗਦੇ ਹੈ, ਉੱਥੋਂ ਦੀ ਜਿਹੜੀ ਜ਼ਮੀਨ ਦੀ ਕੀਮਤ ਹੈ ਉਹ ਸਟੇਟ ਸਰਕਾਰ ਮੁਕੱਰਰ ਕਰਦੀ ਹੈ।
ਸਟੇਟ ਸਰਕਾਰ ਨੇ ਮੁਕਰਰ ਕਰਨੀ ਹੁੰਦੀ ਹੈ ਕਿੰਨਾ ਉਹਦਾ ਮੁੱਲ ਪਾਉਣਾ ਹੈ, ਕਿੰਨੀ ਉੱਥੇ ਵੱਧ ਤੋਂ ਵੱਧ ਰਜਿਸਟਰੀ ਹੋਈ ਹੈ, ਉਹਦੇ ਹਿਸਾਬ ਨਾਲ ਕਲੈਕਟਰ ਰੇਟ ਤੇ ਜਾ ਕੇ ਉਹਨਾਂ ਨੇ ਕੰਮ ਕਰਨਾ ਹੁੰਦਾ ਹੈ। ਲੇਕਿਨ ਪੈਸਾ ਕਿਹਨੇ ਦੇਣਾ? ਨੈਸ਼ਨਲ ਹਾਈਵੇ ਨੇ। ਹੁਣ ਇੱਥੇ ਕਸੂਰ ਕਿਹਦਾ? ਜਿਹੜੇ ਕਿਸਾਨ ਸਾਡੇ ਬੈਠੇ ਆ, ਉਹ ਕਹਿੰਦੇ ਸਾਨੂੰ ਜ਼ਮੀਨ ਦਾ ਰੇਟ ਘੱਟ ਮਿਲਿਆ। ਜ਼ਮੀਨ ਦਾ ਰੇਟ ਘੱਟ ਕਿਹਨੇ ਤੈਅ ਕਰਨਾ ਸੀ? ਸੂਬਾ ਸਰਕਾਰ ਨੇ। ਗਲਤੀ ਸੂਬਾ ਸਰਕਾਰ ਦੀ। ਕੇਂਦਰ ਸਰਕਾਰ ਨੇ ਐਡੇ ਵੱਡੇ ਪ੍ਰੋਜੈਕਟ ਦਿੱਤੇ ਆ। ਮੇਰਾ ਕਹਿਣਾ ਇਹ ਹੈ ਕਿ ਸੂਬਾ ਸਰਕਾਰ ਨੂੰ ਜਲਦੀ, ਔਰ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਲਈ ਇੱਕ ਬਹੁਤ ਵੱਡਾ ਕੰਮ ਕੀਤਾ ਕਿ ਜਿਨ੍ਹਾਂ ਦੀਆਂ ਸ਼ਿਕਾਇਤਾਂ ਸੀ ਕਿ ਸਾਡੀ ਨੈਸ਼ਨਲ ਹਾਈਵੇ ਲੰਘਣ ਦੇ ਨਾਲ ਸਾਨੂੰ ਪਾਣੀ ਦੀ ਸਮੱਸਿਆ ਆ ਗਈ, ਸਾਨੂੰ ਮੋਟਰ ਇੱਧਰ ਹੈ, ਸਾਡਾ ਖੇਤ ਇੱਧਰ ਰਹਿ ਗਿਆ, ਉਹ ਸਾਰੀ ਗੱਲ ਸੁਣਨ ਵਾਸਤੇ, ਰੇਟਾਂ ਦੀ ਗੱਲ ਸੁਣਨ ਵਾਸਤੇ ਆਰਬੀਟ੍ਰੇਟਰ ਨਿਯੁਕਤ ਕੀਤੇ। ਤੇ ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ ਕਿ ਜੋ ਬਠਿੰਡਾ ਤੋਂ ਡੱਬਵਾਲੀ ਰੋਡ ਸੀ, ਉਹਦੇ ਤੇ ਆਰਬੀਟ੍ਰੇਟਰਾਂ ਨੇ ਜੋ ਪੈਂਤੀ ਲੱਖ ਰੁਪਇਆ ਜ਼ਮੀਨ ਦਾ ਪਾਇਆ ਸੀ, ਪੰਜਾਬ ਸਰਕਾਰ ਨੇ ਪੈਂਹਠ ਪੈਂਹਠ ਲੱਖ ਰੁਪਇਆ ਦਿੱਤਾ ਹੈ। ਕੇਂਦਰ ਸਰਕਾਰ ਦੇ ਆਰਬੀਟ੍ਰੇਟਰਾਂ ਰਾਹੀਂ ਉਹਨਾਂ ਨੂੰ ਮਿਲਿਆ। ਸੋ ਇਸ ਕਰਕੇ ਪੰਜਾਬ ਸਰਕਾਰ ਇਸ ਕੰਮ 'ਚ ਨਾਕਾਮ ਰਹੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਆਪਣੇ ਤੌਰ ਤੇ ਵਧੀਆ ਰੇਟ ਮੁਕਰਰ ਕਰਕੇ ਕਿਸਾਨਾਂ ਨੂੰ ਦਿੰਦੀ। ਨੈਸ਼ਨਲ ਹਾਈਵੇ ਨੇ ਕਦੇ ਨਾ ਨਹੀਂ ਕੀਤੀ।
ਵਿੱਚ ਤੇ ਸੈਂਟਰ ਨੇ ਮੰਗ ਕੀਤੀ ਗਈ ਹੈ ਵੀ ਲਾਅ ਆਰਡਰ ਦੀ ਸਥਿਤੀ ਜਿਹੜੀ ਹੈ ਦਿਨੋਂ ਦਿਨ ਪੰਜਾਬ ਦੀ ਡਾਵਾਂਡੋਲ ਹੁੰਦੀ ਜਾ ਰਹੀ ਹੈ, ਕਿਉਂਕਿ ਇੱਕ ਅਧਿਕਾਰੀ ਜਿਹੜੇ ਹੈਗਾ, ਠੇਕੇਦਾਰ ਜਿਹੜੇ ਹੈਗੇ ਕੰਮ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਹਨਾਂ ਦੀ ਸੁਰੱਖਿਆ ਵੀ ਜ਼ਰੂਰੀ।
ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ? ਤੁਸੀਂ ਦੇਖੋ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਐਨ ਆਰ ਆਈ ਦੇ ਘਰੇ ਸ਼ਰੇਆਮ ਗੋਲੀਆਂ ਚਲਾ ਗਏ, ਕੋਈ ਹਜੇ ਤੱਕ ਅੱਠ ਨੌ ਘੰਟੇ ਹੋ ਗਏ, ਕੋਈ ਪਛਾਣ ਨਹੀਂ ਹੋਈ। ਅੱਜ ਪੰਜਾਬ ਦੇ ਵਿੱਚ ਹਰ ਥਾਂ ਤੇ ਹਰ ਵਰਗ ਸੜਕਾਂ ਤੇ ਉਤਰਿਆ ਹੋਇਆ, ਦਿਨੇ ਲੁੱਟਾਂ ਹੋ ਰਹੀਆਂ, ਨਸ਼ਿਆਂ ਦੇ ਨਾਲ ਨੌਜਵਾਨ ਹੈ ਜਿਹੜੇ ਉਹ ਸੜਕਾਂ ਦੇ ਉੱਪਰ, ਤੁਸੀਂ ਦੇਖਿਆ ਪਾਰਕਾਂ ਦੇ ਉੱਪਰ ਕੱਲ ਇੱਕ ਟੀਵੀ ਤੇ ਤਿੰਨ ਨੌਜਵਾਨ ਆਪਣੇ ਟੀਕਾ ਲਾ ਰਹੇ ਆ ਕਿਸੇ ਪਾਰਕ ਦੇ ਵਿੱਚ। ਐਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ। ਸੋ ਸਾਡਾ ਜਿਹੜਾ ਮੁੱਖ ਮੰਤਰੀ ਆ, ਉਹ ਬੇਫਿਕਰ ਹੋ ਕੇ ਬਾਹਰ ਤੁਰਿਆ ਫਿਰਦਾ, ਉਹਨੂੰ ਸੂਬੇ ਦਾ ਕੋਈ ਫਿਕਰ ਨਹੀਂ ਹੈ। ਸੋ ਜਿਹੜੀਆਂ ਇਹ ਆਉਣ ਵਾਲੀ ਜਿਹੜੀ ਬਾਈ ਇਲੈਕਸ਼ਨ ਹੈ, ਇਹਦੇ ਵਿੱਚ ਲੋਕ ਸਭ ਕੁਝ ਸਿਖਾ ਦੇਣਗੇ। ਜਨਤਾ ਪਾਰਟੀ ਹਮੇਸ਼ਾ ਅਲਾਈਅੰਸ ਦੇ ਵਿੱਚ ਲੜਦੀ ਰਹੀ, ਲੇਕਿਨ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅਠਾਰਾਂ ਪਰਸੈਂਟ ਵੋਟ ਸਾਡੀ ਬੜੋਤਰੀ ਹੋਈ, ਅਠਾਰਾਂ ਪਰਸੈਂਟ ਤੇ ਅਸੀਂ ਚਲੇ ਗਏ ਅੱਠ ਪਰਸੈਂਟ ਤੋਂ। ਲੇਕਿਨ ਕੀ ਹੈ ਕਿ ਕਈ ਵਾਰੀ ਕੁਝ ਅਸੀਂ ਪਹਿਲੀ ਵਾਰ ਇਲੈਕਸ਼ਨ ਲੜੇ ਆ, ਕਿੱਥੇ ਕੋਈ ਕਮੀਆਂ ਰਹੀਆਂ, ਅਸੀਂ ਉਹ ਤੇ ਵੀ ਚਿੰਤਨ ਕੀਤਾ। ਤੇ ਇਸ ਕਰਕੇ ਜਿਹੜਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ, ਅਸੀਂ ਉਹਦੀ ਤਿਆਰੀ ਹੁਣੇ ਤੋਂ ਜਿਹੜੀ ਇਹ ਮੈਂਬਰਸ਼ਿਪ ਹੋ ਰਹੀ ਹੈ, ਉਹਦੀ ਇੱਕ ਤਿਆਰੀ ਹੈ। ਅਸੀਂ ਲੋਕਾਂ ਨਾਲ ਸੰਪਰਕ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ। ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਜੇ ਪੰਜਾਬ ਨੂੰ ਬਚਾ ਸਕਦੀ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਹੀ ਬਚਾ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ ਬਚਾ ਸਕਦੀ।